ਇਸ ਵੇਲੇ ਦੀ ਵੱਡੀ ਖਬਰ ਬਟਾਲਾ ਤੋਂ ਆ ਰਹੀ ਹੈ ਸਾਹਮਣੇ। ਬਟਾਲਾ ਦੇ ਪੋਸ਼ ਇਲਾਕਾ ਰਾਧਾ ਕ੍ਰਿਸ਼ਨ ਕਲੋਨੀ ਵਿੱਚ ਦਿਨ ਦਿਹਾੜੇ ਚੱਲੀ ਗੋਲੀ। ਨੌਜਵਾਨ ਵੱਲੋਂ ਇੱਕ ਤੇ ਗੋਲੀ ਚਲਾਈ ਗਈ। ਜਦੋਂ ਗੋਲੀ ਚਲਾ ਕੇ ਇਹ ਨੌਜਵਾਨ ਫਰਾਰ ਹੋਇਆ ਤਾਂ ਇਸ ਦਾ ਪਿੱਛਾ ਕਰਦੇ ਹੋਏ ਆਮ ਆਦਮੀ ਪਾਰਟੀ ਦੇ ਸਵਰਨਕਾਰ ਸੂਬਾ ਪ੍ਰਧਾਨ ਜਸਪਾਲ ਚੌਹਾਨ, ਉਹਨਾਂ ਦਾ ਗਨਮੈਨ ਪਿੱਛੇ ਲੱਗ ਗਿਆ। ਕਰੀਬ 1 ਘੰਟੇ ਦੀ ਮੁਸ਼ੱਕਤ ਮਗਰੋਂ ਗੋਲੀ ਚਲਾਉਣ ਵਾਲੇ ਦੋਸ਼ੀ ਨੂੰ ਅਤੇ ਉਸ ਕੋਲੋਂ ਵਾਰਦਾਤ ਸਮੇਂ ਵਰਤੀ ਗਈ ਬਰਾਮਦ ਕਰ ਲਿਆ। ਜਿਸ ਦੇ ਗੋਲੀ ਲੱਗੀ ਆ, ਉਸ ਦਾ ਨਾਮ ਦਮਨ ਗੁਰਾਇਆ ਦੱਸਿਆ ਜਾ ਰਿਹਾ ਹੈ। ਕੀ ਦੁਸ਼ਮਣੀ ਸੀ, ਇਹ ਤਾਂ ਸਾਫ਼ ਨਹੀਂ ਹੋ ਸਕਿਆ, ਪਰ ਗੋਲੀ ਚੱਲਣ ਦੀ ਸੀਸੀਟੀਵੀ ਵੀਡੀਓ ਵੀ ਸਾਹਮਣੇ ਆ ਰਹੀ ਹੈ। ਪੁਲਿਸ ਮੌਕੇ ਤੇ ਪਹੁੰਚੀ। ਐਸਪੀ ਪੁਲਿਸ ਦਾ ਕਹਿਣਾ ਹੈ ਕਿ ਗੋਲੀ ਚੱਲਣ ਦੀ ਗੱਲ ਸਾਹਮਣੇ ਆਈ ਹੈ, ਪਰ ਦਮਨ ਗੁਰਾਇਆ ਨਾਮ ਦੇ ਨੌਜਵਾਨ ਦੇ ਗੋਲੀ ਲੱਗੀ ਹੈ, ਜਿਸ ਨੂੰ ਬਟਾਲਾ ਦੇ ਸਰਕਾਰੀ ਹਸਪਤਾਲ ਦਾਖਲ ਕਰਵਾਇਆ ਗਿਆ। ਉਸ ਦੀ ਹਾਲਤ ਗੰਭੀਰ ਦੇਖਦੇ ਹੋਏ ਉਸ ਨੂੰ ਅੰਮ੍ਰਿਤਸਰ ਰੈਫਰ ਕਰ ਦਿੱਤਾ ਗਿਆ ਹੈ। ਦੂਸਰੇ ਪਾਸੇ ਜਿਸ ਹੈੱਡ ਕਾਂਸਟੇਬਲ ਰਾਜਕੁਮਾਰ ਨੇ ਗੋਲੀ ਚਲਾਉਣ ਵਾਲੇ ਦੋਸ਼ੀ ਨੂੰ ਗ੍ਰਿਫਤਾਰ ਕੀਤਾ ਹੈ।
JDH fashion, ਜੰਗੀ ਦੀ ਹੱਟੀ। ਇੱਥੇ ਲੇਡੀ ਸੂਟ, ਪਲਾਜੋ ਸੂਟ, ਕੋਟੀਆਂ, ਸਵੈਟਰ, ਲਹਿੰਗੇ, lady jean, pant top, party wear suit, daily wear suit ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ। ਹਮੇਸ਼ਾ ਯਾਦ ਰੱਖੋ, ਨੇੜੇ ਵਿਜੇ ਮੈਡੀਕਲ ਸਟੋਰ, ਧਾਰੀਵਾਲ, ਜੰਗੀ ਦੀ ਹੱਟੀ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤਾ ਗਿਆ ਹੈ।
ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਜਿੱਥੇ ਤੁਹਾਨੂੰ ਅਣਸੀਤੇ ਲੇਡੀ ਸੂਟ, ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ। ਪਤਾ ਨੋਟ ਕਰੋ, ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਨੇੜੇ ਅਮਰ ਕਲੀਨਿਕ, ਡੜਵਾ ਰੋਡ, ਧਾਰੀਵਾਲ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ।
ਚੌਹਾਨ ਸਾਹਿਬ, ਕੀ ਇਹ ਮਾਮਲਾ ਹੋਇਆ ਜਿਹੜੇ ਗੋਲੀ ਚੱਲਣ ਦੀ ਸੂਚਨਾ ਸਾਹਮਣੇ ਆ ਰਹੀ ਹੈ?
ਦੇਖੋ, ਇਹ ਡੇਢ ਕੁ ਘੰਟਾ ਪਹਿਲੇ ਮੈਂ ਤੇ ਆਪਣੇ ਬਾਥਰੂਮ 'ਚ ਨਹਾ ਰਿਹਾ ਸੀ ਤੇ ਮੈਨੂੰ ਨਹਾ ਕੇ ਬਾਹਰ ਨਿਕਲਿਆ ਤੇ ਮੇਰੇ ਇੱਕ ਦੋਸਤ ਦਾ ਫੋਨ ਆਇਆ ਵੀ ਚੌਹਾਨ ਸਾਹਿਬ, ਕੀ ਹੋਇਆ ਬਾਹਰ? ਮੈਂ ਕੀ ਹੋਇਆ? ਕਹਿੰਦੇ ਗਨਮੈਨ ਤੁਹਾਡੇ ਭੱਜੇ ਜਾ ਰਹੇ ਨੇ। ਤੇ ਮੈਂ ਬਾਹਰ ਨਿਕਲ ਕੇ ਦੇਖਿਆ ਤੇ ਆਪਣੇ ਡਰਾਈਵਰ ਨੂੰ ਪੁੱਛਿਆ, ਕਹਿੰਦੇ ਇੱਥੇ ਗੋਲੀ ਚੱਲੀ ਹੈ ਗਲੀ ਦੇ ਵਿੱਚ, ਮੇਰੀ ਕੋਠੀ ਤੋਂ ਕੋਈ 7, 8, 10 ਕੋਠੀਆਂ ਪਿੱਛੇ, ਤੇ ਗਨਮੈਨ ਪਿੱਛੇ ਭੱਜੇ ਨੇ ਉਹਦੇ ਤੇ ਲੜਕੇ ਗੋਲੀ ਚਲਾ ਕੇ ਪੈਦਲ ਹੀ ਜਾ ਰਹੇ ਸਨ। ਔਰ ਬਾਅਦ ਚ ਮੈਨੂੰ ਪਤਾ ਲੱਗਾ ਵੀ ਮੇਰੇ ਗਨਮੈਨ ਰਾਜਕੁਮਾਰ ਨੇ ਉਸ ਬੰਦੇ ਨੂੰ ਪਕੜ ਲਿਆ ਔਰ ਉਹਦੇ ਕੋਲ ਵੈਪਨ ਵੀ ਬਰਾਮਦ ਕਰਕੇ ਪੁਲਿਸ ਦੇ ਹਵਾਲੇ ਕਰ ਦਿੱਤਾ।
ਚੌਹਾਨ ਸਾਹਿਬ, ਕਿੰਨੇ ਕੁ ਵਜੇ ਟਾਈਮ ਹੋਏਗਾ ਅੰਦਾਜ਼ਾ?
ਆਹ 2 ਘੰਟੇ ਪਹਿਲੇ ਦਾ ਹੀ।
ਕੀ ਕਹਿਣਾ ਚਾਹੁੰਦੇ ਹੋ, ਇਦਾਂ ਦੀ ਵਾਰਦਾਤ ਹੋਣੀ?
ਦੇਖੋ, ਗੱਲ ਇਹ ਹੈ ਵੀ ਇਸ ਕੇਸ ਨੂੰ ਵੈਸੇ ਤੇ ਜੋ ਮੈਂ ਮਹਿਸੂਸ ਕਰਨਾ, ਕੋਈ ਉਸ ਦਾ ਜਾਤੀ ਰੰਜਿਸ਼ ਨਾ ਹੋਏ ਉਹਨਾਂ ਦੀ, ਲੇਕਿਨ ਇਹਨੂੰ ਹੋਰ ਕਿਸੇ ਲਹਿਜੇ ਨਾਲ ਦੇਖਣਾ ਜਾਂ ਹਜੇ ਮੈਂ ਨਹੀਂ ਇਹ ਮੁਨਾਸਬ ਨਹੀਂ ਸਮਝਦਾ। ਬਾਕੀ ਪੁਲਿਸ ਇਨਕੁਆਇਰੀ ਕਰੇਗੀ ਤੇ ਬਾਅਦ 'ਚ ਪਤਾ ਚੱਲੇਗਾ।
ਕਿਤੇ ਆ ਕੇ ਪਤਾ ਲੱਗਾ ਹੈ ਕਿ ਜਿਹੜਾ ਲੜਕਾ ਇੰਜਰਡ ਹੋਇਆ, ਉਹਦਾ ਨਾਮ ਦਮਨ ਗੁਰਾਇਆ ਹੈ, ਜੋ ਕਿ ਹਾਥੀਗੇਟ ਅੰਮ੍ਰਿਤਸਰ ਦਾ, ਹਾਥੀਗੇਟ ਬਟਾਲਾ ਦਾ ਰਹਿਣ ਵਾਲਾ ਹੈ ਤੇ ਉਹਦੇ ਨਾਲ ਦੋ ਉਹਦੇ ਯਾਰ ਦੋਸਤ ਸੀਗੇ ਜਿਹੜੇ ਉਹਨੂੰ ਹੁਣ ਹਸਪੀਟਲ ਲੈ ਕੇ ਗਏ ਨੇ। ਅਮਨਦੀਪ ਹਸਪੀਟਲ ਉਹਨੂੰ ਰੈਫਰ ਕਰ ਦਿੱਤਾ ਗਿਆ ਸਿਵਲ ਹਸਪੀਟਲ ਤੋਂ ਬਾਅਦ ਤੇ ਜਿਹੜੇ ਦੋਸ਼ੀ ਨੇ ਉਹ ਦੋ ਅਨਨੋਨ ਨੇ ਤੇ ਅਸੀਂ ਹੁਣ ਮੌਕੇ ਤੇ ਉਹਦਾ ਸਟੇਟਮੈਂਟ ਲੈ ਕੇ ਤੇ FIR register ਕਰਕੇ ਜਲਦ ਤੋਂ ਜਲਦ ਦੋਸ਼ੀ
ਜਿਨ੍ਹਾਂ ਦੇ ਗੋਲੀ ਚੱਲੀ ਸਰ, ਉਹ ਬੱਚੇ ਆ ਜਾਂ ਜਿਨ੍ਹਾਂ ਦੇ ਉੱਤੇ ਗੋਲੀ ਚੱਲੀ?
ਫੜੇ ਗਏ ਆ?
ਜੀ, ਹਜੇ ਪ੍ਰੀਲਿਮਿਨਰੀ ਕੁਝ ਵੀ ਕਹਿਣਾ ਮੁਸ਼ਕਿਲ ਹੈ। ਅਸੀਂ ਤੁਹਾਨੂੰ ਦੱਸਿਆ ਕਿ ਮੌਕੇ ਤੇ ਅਸੀਂ ਸਾਰਾ ਜਾਇਜ਼ਾ ਲੈ ਲਿਆ। ਹੁਣ ਅਮਨਦੀਪ ਹਸਪੀਟਲ ਸਾਡੀ ਟੀਮ ਜਾ ਰਹੀ ਹੈ। ਉਹਨਾਂ ਮੁਦਈਆਂ ਨੂੰ ਜਿਹੜੇ ਜਿਹਦੇ ਇੰਜਰਡ ਹੈਗਾ, ਜਿਹੜਾ ਦਮਨ ਗੁਰਾਇਆ ਤੇ ਉਹਦੇ ਦੋਸਤ ਨੇ ਜਿਹੜੇ, ਜਿਨ੍ਹਾਂ ਨੇ ਦੱਸਿਆ ਕਿ ਅਸੀਂ ਵੀ ਉੱਥੇ ਨਾਲ ਸੀਗੇ ਉਸ ਟਾਈਮ ਤੇ, ਉਹਨਾਂ ਨਾਲ ਤਾਲਮੇਲ ਕਰਦੇ ਹਾਂ।
ਜਿਹਨੇ ਗੋਲੀ ਚਲਾਈ ਉਹ ਫੜਿਆ ਗਿਆ ਕਹਿੰਦੇ?
ਨਹੀਂ, ਜੀ, ਹਜੇ ਪਾਰਟ ਆਫ ਇਨਵੈਸਟੀਗੇਸ਼ਨ ਹੈ।
ਪਿਸਟਲ ਵੀ ਬਰਾਮਦ ਹੋਈ?
ਹਜੇ ਇਹਨੂੰ ਤੁਹਾਨੂੰ ਸਾਰੀ ਡਿਟੇਲ ਬਾਅਦ ਵਿੱਚ ਦੱਸਦੇ ਹਾਂ।
ਸਕੂਲ ਦੇ ਸਟੂਡੈਂਟ ਸੀ ਇੱਥੇ ਪੜ੍ਹਨ ਆਏ?
ਮੈਂ ਬ੍ਰਦਰ ਕਹਿ ਰਿਹਾ ਕਿ ਇਹ ਥੋੜੀ ਦੇਰ ਦਵੋ, ਤੁਹਾਨੂੰ ਡਿਟੇਲ ਦੇ ਵਿੱਚ ਅਸੀਂ ਸਾਰੀ ਜਿਹੜੀ ਹੈਗੀ ਹੈ।
ਸੀਸੀਟੀਵੀ ਆਈ ਜੀ ਕੋਈ ਸਾਹਮਣੇ?
ਹਾਂ, ਸੀਸੀਟੀਵੀਜ਼ ਹੈਗੀਆਂ ਨੇ ਜੀ। ਅਸੀਂ ਸਾਰੇ ਕਿਉਂਕਿ ਸੰਘਣਾ ਇਲਾਕਾ ਹੈ ਤੇ ਅਸੀਂ ਸਾਰੀ ਸੀਸੀਟੀਵੀਜ਼ ਐਕਸਪਲੋਰ ਕਰ ਰਹੇ ਹਾਂ ਤੇ ਉਸ ਤੋਂ ਬਾਅਦ ਤੁਹਾਨੂੰ ਸਾਰੀ ਡਿਟੇਲਸ ਵਿੱਚ ਦੱਸਿਆ ਜਾਏਗਾ।
57 ਜਸਪਾਲ ਚੌਹਾਨ ਦਾ ਜੇ ਮੈਂ ਗਨਮੈਨ ਆ, ਮੈਨੂੰ 8 ਮਹੀਨੇ ਹੋ ਗਏ ਡਿਊਟੀ ਕਰਦੇ ਨੂੰ।
ਅੱਛਾ ਜੀ, ਕੀ ਹੋਇਆ?
ਅੱਜ ਅਚਾਨਚੱਕ ਗੋਲੀ ਚੱਲੀ ਆ ਤੇ ਮੈਂ ਆਪਣੇ ਜਸਪਾਲ ਚੌਹਾਨ ਦੀ ਕੋਠੀ ਲੱਗੇ ਜਦੋਂ ਆਮ ਤੌਰ ਤੇ ਬੈਠੇ ਹੋਈਦਾ, ਗੇਟ ਦੋਵੇਂ ਖੁੱਲੇ ਸੀ। ਜਦੋਂ ਗੋਲੀ ਦੀ ਆਵਾਜ਼ ਆਈ, ਮੈਂ ਆਪਣੇ ਦੀਪੂ ਡਰਾਈਵਰ ਨੂੰ ਦੱਸਿਆ ਵੀ ਮੈਂ ਮਗਰ ਚੱਲਿਆ ਸੀ ਬੰਦੇ ਦੇ, ਜਿਹਦੇ ਮੈਂ ਜੱਫਾ ਮਾਰ ਕੇ ਪਿਸਟਲ ਬਰਾਮਦ ਕਰਾ ਕੇ ਸਿਟੀ SHO ਦੇ ਹਵਾਲੇ ਕੀਤਾ ਤੇ ਬਾਕੀ ਬਤੌਰੇ ਮੈਂ ਜਸਪਾਲ ਚੌਹਾਨ ਨਾਲ ਲੱਗਾ ਗਨਮੈਨ।
ਕਿੰਨੀ ਕੁ ਮੁਸ਼ੱਕਤ ਕਰਨੀ ਪਈ, ਕਿੰਨਾ ਕੁ-
ਮਸ਼ੱਕਤ ਬੜੀ ਕਰਨੀ ਪਈ ਆ ਜੀ। ਜੇ ਮੈਂ ਨਾ ਮਗਰ ਭੱਜਦਾ, ਪਿਸਟਲ ਨਹੀਂ ਮਿਲਣਾ, ਨਾ ਬੰਦਾ ਹੀ ਮਿਲਣਾ।
ਕਿੰਨੇ ਜਣੇ ਸੀ ਇਹ?
ਇੱਕ ਘੰਟਾ ਮੈਨੂੰ ਮਗਰ ਮਸ਼ੱਕਤ ਕਰਨੀ ਪਈ ਉਹਦੇ, ਭੱਜ ਨੱਠ ਕੇ ਗਲੀ 'ਚ ਵੜਦਾ ਸੀ, ਕਦੀ ਕਿਸੇ ਬੰਨੇ, ਮੈਂ ਫੜ ਲਿਆ ਵਾ।
ਹਾਂ, ਕਿ ਜਦੋਂ ਫੜਨ ਲੱਗੇ ਉਹਨੇ ਕੋਈ ਤੁਹਾਡੇ ਤੇ ਪਿਸਤੌਲ?
ਨਹੀਂ, ਉਹਨੇ ਮੈਨੂੰ ਇਮਾਨਦਾਰੀ ਨਾਲ ਪਿਸਟਲ ਫੜਾਤਾ। ਮੈਂ ਉਹਨੂੰ ਦੱਸਤਾ, ਮੈਂ ਕਿਹਾ ਮੈਂ ਚੈਂਬਰ 'ਚ ਗੋਲੀ ਚਾੜੀ ਆ, ਮੈਂ ਗੋਲੀ ਚਲਾ ਦੇਣੀ ਆ, ਜੇ ਪਿਸਟਲ ਦੇ ਹਵਾਲੇ ਕਰਦੇ ਤੇ ਚੰਗੀ ਗੱਲ ਆ।
ਕਿੰਨੇ ਜਣੇ ਸੀ ਗੋਲੀ ਚਲਾਉਣ ਵਾਲੇ?
ਬਾਕੀ ਮੇਰੇ ਜਿਹੜੇ ਨਹਿਰੂ ਗੇਟ ਦੇ ਦੋ ਮੁਲਾਜ਼ਮ, ਉਹਨਾਂ ਸਹਿਯੋਗ ਕੀਤਾ ਵਾ। ਪਿਸਟਲ ਮੈਂ ਉਹਨੂੰ ਜੱਫਾ ਮਾਰ ਕੇ ਮੈਂ ਫੜ ਲਿਆ। ਮੈਂ ਕਿਹਾ ਪਿਸਟਲ ਦੇ ਦੇਂਗਾ ਚੰਗਾ ਰਹੂੰਗਾ। ਪਿਸਟਲ ਮੇਰੇ ਬਰਾਮਦ ਕਰਾ ਕੇ ਮੈਂ ਸਿਟੀ ਦੇ ਆਇਆ, SHO ਦੇ ਹਵਾਲੇ ਕਰਾਂ।
ਤੇ ਬੰਦਾ ਕਿੱਥੇ ਪਿਆ ਹੈ?
ਬੰਦਾ ਵੀ ਸਿਟੀ SHO ਦੇ ਹਵਾਲੇ ਕਰ।
ਜਿਹੜਾ ਇਹ ਗੋਲੀ ਚੱਲੀ ਉਸ ਵੇਲੇ ਕਿਸ ਤਰ੍ਹਾਂ ਦਾ ਮਾਹੌਲ ਤੇ ਕੀ ਹੋਇਆ?
ਮਾਹੌਲ ਬੜਾ ਮਾੜਾ ਸੀ। ਇੱਧਰੋਂ ਬੱਚੇ ਆਉਂਦੇ ਸੀ, ਮੈਨੂੰ ਨਹੀਂ ਪਤਾ ਕੋਈ ਰੰਜਿਸ਼ ਸੀ ਕੀ ਸੀ। ਜਦੋਂ ਇਹ ਬੰਦੇ ਤੋਂ ਪਿਸਟਲ ਮੈਂ ਦੱਬ ਚੜਾਉਂਦਿਆਂ ਵੇਖ ਲਿਆ ਵਾ, ਇਹਦੇ ਮਗਰ ਮੈਂ ਲੱਗ ਗਿਆ ਉਹਦੇ।
ਜਦੋਂ ਤੁਸੀਂ ਉਹਦੇ ਮਗਰ ਜਾ ਰਹੇ ਸੀ ਤੇ ਇਹ ਕਿੰਨੇ ਜਣੇ ਸੀ?
ਪੈਦਲ ਭੱਜਾਂ ਮੈਂ। ਇਹ ਦੋ ਹੀ, ਇੱਕ ਪਤਾ ਨਹੀਂ ਕਿੱਧਰ ਵੜ ਗਿਆ। ਇਹਨੂੰ ਮੈਂ ਜਿਹਦੇ ਕੋਲ ਪਿਸਟਲ ਹੀ ਹੈ ਮੈਂ ਫੜ ਲਿਆ।
ਉਹਨੇ ਦੱਸਿਆ ਕੁਝ ਵੀ ਕਿਉਂ ਗੋਲੀ?
ਅਜੇ ਨਹੀਂ ਨਾ, ਅਜੇ ਬਰਾਮਦੀ ਹੁਣ ਸੀਆਈਏ ਸਟਾਫ ਇਹਨੂੰ ਖੜਨਗੇ, ਫਿਰ ਉਹ ਸੀਆਈਏ ਸਟਾਫ ਵਾਲੇ ਪੁੱਛਣਗੇ। ਪਹਿਲਾਂ ਵੀ ਮੈਂ ਸੀਆਈਏ ਸਟਾਫ ਡਿਊਟੀ ਇਮਾਨਦਾਰੀ ਨਾਲ ਕੀਤੀ ਆ ਤੇ ਅੱਗੇ ਵੀ ਕਰਦੇ ਆ। ਆਉਣਾ ਰਹਿ ਗਈ ਸਾਲ ਖੰਡ ਨੌਕਰੀ, ਬਾਕੀ ਜੋ ਸਾਹਿਬ ਨੂੰ ਮਨਜ਼ੂਰ ਹੋਊਗਾ ਉਹਨਾਂ ਕਰ।
ਬੱਚਾ ਪੜ੍ਹਦਾ ਸੀ ਇੱਥੇ?
ਪੜਦਾ ਪਤਾ ਨਹੀਂ, ਮੈਂ ਇੱਧਰ ਗਾਂਹ ਨਹੀਂ ਆਇਆ, ਮੈਂ ਉੱਥੋਂ ਮਗਰ ਭੱਜਾ ਉਹਦੇ। ਜਦੋਂ ਉੱਧਰ ਨੂੰ ਭੱਜਾ, ਸਾਡੀ ਕੋਠੀ ਵੱਲ ਨੂੰ ਭੱਜਾ ਉਹ।
ਸਕੂਲ ਦਾ ਬੱਚਾ ਸੀ?
ਇਹ ਨਹੀਂ ਬਾਊ ਜੀ ਮੈਨੂੰ ਪਤਾ।
ਚਲੋ ਠੀਕ।
ਮੈਂ ਮਗਰ ਭੱਜਾ ਵਾਂ, ਇੱਕ ਘੰਟੇ ਬਾਅਦ ਮੈਂ ਚਿੱਟੀ ਜਿਹੀ ਕਮੀਜ਼ ਪਾਈ ਸੀ ਤੇ ਮੋਨਾ ਸੀ ਮੁੰਡਾ।
ਚਲੋ ਲਿਆ ਦੁਬਾਰਾ।